ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ PRTC ਤੇ ਪਨ ਬੱਸ ਮੁਲਾਜ਼ਮਾਂ ਦੀ ਸਟ੍ਰਾਈਕ ਤੋਂ, ਜਿਸ ਨੂੰ ਲੈ ਕੇ ਸਰਕਾਰ ਦੇ ਨਾਲ ਇਹਨਾਂ ਰੋਡਵੇਜ਼ ਕਾਮਿਆਂ ਦੀ ਸਹਿਮਤੀ ਬਣ ਗਈ ਹੈ ਤੇ ਇਸ ਸਟ੍ਰਾਈਕ ਨੂੰ ਖਤਮ ਕਰਨ ਦੀ ਕਾਲ ਦੇ ਦਿੱਤੀ ਗਈ ਹੈ। ਟਰਾਂਸਪੋਰਟ ਮੰਤਰੀ ਦੇ ਨਾਲ ਅੱਜ ਕਰੀਬ 7 ਘੰਟੇ ਮੀਟਿੰਗ ਚੱਲੀ ਔਰ ਉਸ ਦੇ ਵਿੱਚ ਕਈ ਗੱਲਾਂ ਤੇ ਸਹਿਮਤੀ ਬਣ ਗਈ। ਜੋ ਯੂਨੀਅਨ ਦੇ ਨੁਮਾਇੰਦਿਆਂ ਨੇ ਬਾਹਰ ਆ ਕੇ ਦੱਸਿਆ ਕਿ ਜਿਹੜੇ ਸਸਪੈਂਡ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕੀਤਾ ਜਾਏਗਾ। ਸਰਕਾਰ 1000 ਨਵੀਆਂ ਸਰਕਾਰੀ ਬੱਸਾਂ ਪਾਉਣ ਜਾ ਰਹੀ ਹੈ। ਇਸ ਦਾ ਐਲਾਨ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੀ ਕਰ ਰਹੇ ਸੀ। ਕਰਮਚਾਰੀਆਂ ਦੀਆਂ ਉਹਨਾਂ ਕਿਹਾ ਕਿ ਸਾਰੀਆਂ ਜਾਇਜ਼ ਮੰਗਾਂ ਜਿਹੜੀਆਂ ਨੇ ਉਹ ਹੱਲ ਕੀਤੀਆਂ ਜਾਣਗੀਆਂ। Laljit Bhullar ਨੇ ਕਿਹਾ ਕਿ ਪ੍ਰਦਰਸ਼ਨ ਜਿਹੜਾ ਹੈ ਉਹ ਉਗਰ ਹੋਣਾ ਬੇਹੱਦ ਮੰਦਭਾਗਾ ਹੈ। ਉਹਨਾਂ ਕਿਹਾ ਕਿ ਜੋ ਅੱਗ ਦੀਆਂ ਘਟਨਾਵਾਂ ਵਾਪਰੀਆਂ ਉਹ ਮੰਦਭਾਗੀਆਂ ਨੇ, ਪਰ ਅਸੀਂ ਕਰਮਚਾਰੀਆਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਨੇ ਉਹ ਮੰਨਾਂਗੇ ਔਰ ਨਾਲ ਦੀ ਨਾਲ ਜਿਹੜੇ ਸਸਪੈਂਡ ਕੀਤੇ ਹੋਏ ਨੇ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਨ ਤੇ ਵੀ ਸਹਿਮਤੀ ਬਣ ਗਈ। ਸੋ ਅੱਜ 6 ਤੋਂ 7 ਘੰਟੇ ਇਹ ਮੀਟਿੰਗ ਜਿਹੜੀ ਸੀ ਚੱਲਦੀ ਰਹੀ। ਜਿਹੜੇ ਟਰਾਂਸਪੋਰਟ ਮੰਤਰੀ ਨੇ Laljit Bhullar, ਪੱਟੀ 'ਚ ਉਹਨਾਂ ਦੀ ਰਿਹਾਇਸ਼ ਤੇ ਇਹ ਮੀਟਿੰਗ ਚੱਲੀ ਔਰ ਅਖੀਰ ਰੋਡਵੇਜ਼ ਕਾਮਿਆਂ ਦੀ ਸਰਕਾਰ ਦੇ ਨਾਲ ਸਹਿਮਤੀ ਬਣ ਗਈ, ਜਿਸ ਤੋਂ ਬਾਅਦ ਉਹਨਾਂ ਨੇ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ।
ਪਰਿਵਾਰ ਦੇ ਮੈਂਬਰ ਨੇ ਡਰਾਈਵਰ ਤੇ ਕੰਡਕਟਰ ਵੀਰ, ਇਹਨਾਂ ਦੀਆਂ ਕੁਝ ਮੰਗਾਂ ਸਨ ਜਿਹੜੀਆਂ ਜੈਨੂਅਨ ਮੰਗਾਂ, ਉਹ ਇਹਨਾਂ ਦੀਆਂ ਕਹਿ ਵੀ ਦਿੱਤਾ ਵੀ ਹੱਲ ਵੀ ਹੋਣਗੀਆਂ। ਬਾਕੀ ਜਿਹੜਾ ਹੜਤਾਲ ਦੌਰਾਨ ਕਈ ਜਗ੍ਹਾ ਤੇ ਜਿਵੇਂ ਉਹ ਆਗਜਨੀ ਵਰਗੀਆਂ ਘਟਨਾਵਾਂ ਹੋਈਆਂ, ਉਹ ਬੜੀਆਂ ਮੰਦਭਾਗੀਆਂ ਨੇ, ਉਹਦੇ 'ਚ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਮਾੜਾ ਹੋਇਆ ਵਾ। ਜਿਹੜੀਆਂ ਸਾਡੀਆਂ ਕਿਲੋਮੀਟਰ ਸਕੀਮ ਤੇ ਬੱਸਾਂ ਪੈਣੀਆਂ, ਇਹਨਾਂ ਡਰਾਈਵਰ ਕੰਡਕਟਰ ਵੀਰਾਂ ਨਾਲ ਇਹ ਗੱਲ ਹੋ ਗਈ ਆ ਵੀ ਉਹਦੇ 'ਚ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ, ਵੀ ਉਹ ਸਰਕਾਰ ਦਾ ਇਸ਼ੂ ਆ, ਸਰਕਾਰ ਨੇ ਆਪਦੇ ਤੌਰ ਤੇ ਕਰਨੀ ਆ ਗੱਲ। ਬਾਕੀ ਹੋਰ ਵੀ ਕਈ ਵਿੱਚ ਜਿਵੇਂ ਕਹਿ ਲਓ ਵੀ ਜਿਵੇਂ ਡਿਪੂਆਂ ਦੇ ਵਿੱਚ ਡਿਊਟੀ ਲਾਉਂਦੇ ਆ, ਉਹਦੇ 'ਚ ਜਿਹੜੇ GM ਆ ਉਹਨਾਂ ਨੂੰ ਜਿਹੜੇ ਕੰਮ ਕਰਨ ਵਾਲੇ ਚੰਗੇ ਬੰਦੇ ਹੋਣਗੇ, ਜਿਹੜੇ ਕੰਮ ਕਰਨ ਵਾਲੇ ਉਹਨਾਂ ਬੰਦਿਆਂ ਨੂੰ ਹੀ ਡਿਊਟੀਆਂ ਲਾਈਆਂ ਜਾਣਗੀਆਂ। ਤੇ ਜੇ ਕੋਈ ਕੰਮ ਨਹੀਂ ਕਰਦਾ ਬੰਦਾ ਸਹੀ, ਉਹ 3 ਮਹੀਨਿਆਂ ਦੇ ਵਿੱਚ ਵਿੱਚ GM ਉਸ ਬੰਦੇ ਨੂੰ ਬਦਲ ਕੇ ਉਹਦੀ ਥਾਂ ਤੇ ਹੋਰ ਬੰਦੇ ਦੀ ਵੀ ਡਿਊਟੀ ਲਾ ਸਕਦਾ। ਬਾਕੀ।
ਵੀ ਜਿੰਨੇ ਵੀ ਤੁਹਾਡੇ ਮੁਲਾਜ਼ਮ ਨੇ ਜੋ ਸਸਪੈਂਡ ਕੀਤੇ ਗਏ ਨੇ ਜਾਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ, ਉਹ ਸਾਰੇ ਡਿਪੂਆਂ ਦੇ ਵਿੱਚ ਪਹੁੰਚੋ ਤੇ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਆਰਡਰ ਦੇ ਕੇ ਡਿਊਟੀਆਂ ਦੇ ਉੱਪਰ ਚੜ੍ਹ ਰਹੇ ਹਾਂ। ਪਹਿਲੀ ਗੱਲ ਜੋ ਮੰਤਰੀ ਸਾਹਿਬ ਵੱਲੋਂ ਇਹ ਸਾਡੇ ਨਾਲ ਵਾਅਦਾ ਕੀਤਾ। ਦੂਸਰੀ ਗੱਲ ਜੋ ਆਈ ਆ ਵੀ ਅਸੀਂ ਸਰਕਾਰ ਦੀਆਂ ਬੱਸਾਂ ਨੇ ਜਿਹੜੀਆਂ ਉਹ 1000 ਬੱਸ ਬਹੁਤ ਜਲਦੀ ਪਾ ਰਹੇ ਹਾਂ। ਤੀਸਰੀ ਗੱਲ ਆਈ ਆ ਵੀ ਜਿਨ੍ਹਾਂ ਦੇ ਉੱਪਰ ਕੋਈ 751 ਜਾਂ ਕੋਈ ਛੋਟਾ ਮੋਟੀ ਧਾਰਾਵਾਂ ਲਾ ਕੇ ਜੋ ਅੰਦਰ ਦਿੱਤੇ ਆ, ਉਹ ਸਾਰੇ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਉਹ ਸਾਰੇ ਹੁਣੇ ਮੰਤਰੀ ਸਾਹਿਬ ਫੋਨ ਕਰਦੇ ਆ ਤੇ ਉਹ ਸਾਰੇ ਰਿਲੀਜ਼ ਹੋ ਰਹੇ ਆ। ਤੇ ਉਹ ਤੋਂ ਬਾਅਦ ਜੋ ਸਾਡੀ ਜਥੇਬੰਦੀ ਵੱਲੋਂ ਇਹ ਫੈਸਲਾ ਵੀ ਜਿਵੇਂ ਆਗੂ ਛੱਡ ਕੇ ਡੀਪੂਆਂ ਦੇ ਵਿੱਚ ਆ ਜਾਂਦੇ ਆ ਤੇ ਸਾਰੇ ਜਿਹੜੇ ਡੀਪੂਆਂ ਦੇ ਵਿੱਚ ਨੇ ਉਹ ਵਰਕਰ ਜਿਨ੍ਹਾਂ ਦੇ ਸਸਪੈਂਸ਼ਨ ਦੇ ਆਰਡਰ ਕੀਤੇ ਆ ਬਹਾਲੀ ਦੇ ਹੋ ਜਾਂਦੇ ਆ। MD ਪਨਬੱਸ ਜੀ ਨੇ ਕਿਹਾ ਵੀ ਉਹ ਨਾਲ ਦੀ ਨਾਲ ਅਸੀਂ ਆਰਡਰ ਪਾਉਣ ਲੱਗੇ ਹਾਂ।
ਤੇ ਅਗਲੀ ਖਬਰ ਵੱਲ ਵਧਦੇ ਹਾਂ। ਮੋਹਾਲੀ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨਹੀਂ ਹੋਣਗੀਆਂ। ਮੋਹਾਲੀ ਦੇ ਵਿੱਚ ਚੋਣਾਂ ਦਾ ਫੈਸਲਾ ਮੁਲਤਵੀ ਕੀਤਾ ਗਿਆ ਹੈ ਕਿਉਂਕਿ ਮੋਹਾਲੀ ਦੀ ਸਰਹੱਦ ਦੇ ਵਿੱਚ ਤਬਦੀਲੀ ਹੋਈ ਹੈ, ਹੱਦਬੰਦੀ ਦੇ ਵਿੱਚ ਤਬਦੀਲੀ ਹੋਈ ਹੈ, ਉਸ ਦੇ ਚੱਲਦੇ ਇਹ ਫੈਸਲਾ ਲਿਆ ਗਿਆ ਹੈ। ਮੋਹਾਲੀ ਨਗਰ ਨਿਗਮ ਦੇ ਵਿੱਚ 15 ਪਿੰਡ ਸ਼ਾਮਿਲ ਕੀਤੇ ਗਏ ਨੇ। ਮੋਹਾਲੀ ਕਾਰਪੋਰੇਸ਼ਨ ਦੇ ਵਿੱਚ 15 ਪਿੰਡ ਸ਼ਾਮਿਲ ਕੀਤੇ ਗਏ ਨੇ, ਜਿਸ ਦੇ ਚੱਲਦੇ ਹੱਦਬੰਦੀ ਦੇ ਚੱਲਦੇ ਇਹ ਫੈਸਲਾ ਲਿਆ ਗਿਆ ਕਿ ਮੋਹਾਲੀ ਦੇ ਵਿੱਚ ਫਿਲਹਾਲ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨਹੀਂ ਹੋਣਗੀਆਂ। ਤੇ ਹੁਣ ਜ਼ਿਕਰ ਗੱਠਜੋੜ ਦੀ ਉਸ ਸਿਆਸਤ ਦਾ, ਦੋ ਪਾਰਟੀਆਂ ਦੇ ਗੱਠਜੋੜ ਦੀ ਚਰਚਾ ਜਿਸ ਨੇ ਮੁੜ ਤੋਂ ਸਿਰ ਚੱਕਿਆ ਔਰ ਇਹ ਚਰਚਾ ਦੁਬਾਰਾ ਤੋਂ ਸ਼ੁਰੂ ਕੀਤੀ ਹੈ ਪੰਜਾਬ ਦੇ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ, ਜਿਨ੍ਹਾਂ ਨੇ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਦੀ ਵਕਾਲਤ ਕੀਤੀ ਔਰ ਉਹਨਾਂ ਨੇ ਕਿਹਾ ਕਿ ਇਸ ਗੱਠਜੋੜ ਤੋਂ ਬਿਨਾਂ ਸੱਤਾ ਦੀ ਪੌੜੀ ਸੰਭਵ ਨਹੀਂ। ਤਾਂ ਉਧਰ ਬੀਜੇਪੀ ਦੇ ਪੰਜਾਬ ਦੇ ਆਗੂ ਇਸ ਦੇ ਵਿਰੋਧ 'ਚ ਖੜੇ ਦਿਖਾਈ ਦੇ ਰਹੇ।
ਬੀਜੇਪੀ ਲੀਡਰ ਕੈਪਟਨ ਅਮਰਿੰਦਰ ਸਿੰਘ ਦੀ ਅਕਾਲੀ ਦਲ ਦੇ ਨਾਲ ਗੱਠਜੋੜ ਵਾਲੀ ਸਲਾਹ ਪੰਜਾਬ ਬੀਜੇਪੀ ਨੂੰ ਪਸੰਦ ਨਹੀਂ ਆ ਰਹੀ। ਪਾਰਟੀ ਦੇ ਬੁਲਾਰੇ ਕੁਲਦੀਪ ਧਾਲੀਵਾਲ ਨੇ ਕੈਪਟਨ ਦੇ ਬਿਆਨ ਤੇ ਸਹਿਮਤੀ ਪ੍ਰਗਟ ਕਰਦਿਆਂ ਦਾਅਵਾ ਕੀਤਾ ਕਿ ਕੋਈ ਵੀ ਟਕਸਾਲੀ ਬੀਜੇਪੀ ਵਰਕਰ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਚਾਹੁੰਦਾ। ਪਾਰਟੀ ਕੇਡਰ 2027 ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦਾ ਸੀਐਮ ਬਣਾਉਣਾ ਚਾਹੁੰਦਾ ਹੈ, ਨਾ ਕਿ ਅਕਾਲੀ ਦਲ ਦੇ ਨਾਲ ਗੱਠਜੋੜ। ਬੀਜੇਪੀ ਨੇ ਬੜੀ ਮਿਹਨਤ ਨਾਲ ਆਪਣਾ ਵੋਟ ਬੈਂਕ 19% ਤੱਕ ਪਹੁੰਚਾਇਆ ਅਤੇ ਹੁਣ ਵੇਲਾ ਪਿੱਛੇ ਮੁੜਨ ਦਾ ਨਹੀਂ, ਅੱਗੇ ਹੋ ਕੇ ਲੜਨ ਦਾ ਹੈ।
ਸਾਡਾ ਵੋਟ ਬੈਂਕ ਰਹਿੰਦਾ ਰਿਹਾ ਵਾ ਔਰ ਜਦੋਂ ਜਾਖੜ ਜੀ ਨਾਲ ਮਿਲ ਕੇ ਜਾਖੜ ਸਾਹਿਬ ਆਏ ਆ ਸਾਡੇ ਵਿੱਚ, ਵਰਕਰਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਅਸੀਂ ਆਪਦੇ ਬੂਥ ਲਾਉਣੇ ਸ਼ੁਰੂ ਕੀਤੇ। ਅਸੀਂ 20% ਚ ਪਿਛਲੀ ਲੋਕ ਸਭਾ 19 ਤੋਂ 20% ਨੂੰ ਟੱਚ ਕਰ ਗਏ ਅਸੀਂ। ਔਰ ਉਸ ਸਮੇਂ ਅਕਾਲੀ ਦਲ ਦਾ ਜਿਹੜਾ ਤੁਸੀਂ ਇਹ ਦੇਖੋ ਵੀ ਜਿਹੜਾ 12-13% ਤੇ ਰਹਿ ਗਿਆ। ਤੋ ਸਾਨੂੰ ਤਾਂ ਹੁਣ ਅੱਗੇ ਜ਼ਰੂਰਤ ਹੀ ਨਹੀਂ, ਲੋਕ ਤਾਂ ਜਿਹੜਾ ਅੱਗੇ ਲੋਕ ਦੇਖ ਰਹੇ ਆ ਉਹ ਭਾਜਪਾ ਦਾ ਸੀਐਮ ਚਾਹੁੰਦੇ ਆ। ਸਾਨੂੰ ਕਿਸੇ ਗੱਠਜੋੜ ਦੀ ਜ਼ਰੂਰਤ ਨਹੀਂ।
ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇੰਟਰਵਿਊ ਦੇ ਦੌਰਾਨ ਬੀਜੇਪੀ ਨੂੰ ਸਲਾਹ ਦਿੱਤੀ ਸੀ ਕਿ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ। 2027 ਦੇ ਵਿੱਚ ਸੱਤਾ ਵਿੱਚ ਆਉਣ ਲਈ ਗੱਠਜੋੜ ਇੱਕ ਰਾਹ ਹੋ ਸਕਦਾ ਹੈ ਜਾਂ ਫਿਰ ਬੀਜੇਪੀ ਨੂੰ ਚੋਣ ਲੜ ਕੇ ਪੂਰੇ ਪੰਜਾਬ ਦੇ ਵਿੱਚ ਕੇਡਰ ਖੜਾ ਕਰਨਾ ਹੋਵੇਗਾ। ਫਿਲਹਾਲ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਕੇਡਰ ਨਹੀਂ ਹੈ। ਅੱਜ ਪੰਜਾਬ ਦੇ ਵਿੱਚ ਬੀਜੇਪੀ ਨੂੰ ਅਕਾਲੀ ਦਲ ਦੀ ਲੋੜ ਹੈ। ਪੰਜਾਬ ਦੇ ਵਿੱਚ ਚੰਗੀ ਸਰਕਾਰ ਦੀ ਜ਼ਰੂਰਤ ਹੈ। ਕੈਪਟਨ ਨੇ ਇਹ ਵੀ ਦਾਅਵਾ ਕੀਤਾ ਕਿ 2024 'ਚ ਲੋਕ ਸਭਾ ਚੋਣਾਂ ਵੇਲੇ ਲਗਭਗ ਗੱਲ ਫਾਈਨਲ ਹੋ ਗਈ ਸੀ। ਸੁਖਬੀਰ ਦੇ ਨਾਲ ਗੱਲ ਹੋ ਰਹੀ ਸੀ ਪਰ ਸਿਰੇ ਨਹੀਂ ਚੜੀ। ਜੇ ਗੱਠਜੋੜ ਹੋ ਜਾਂਦਾ ਤਾਂ 7 ਤੋਂ 8 ਸੀਟਾਂ ਦੋਵੇਂ ਭਾਈਵਾਲ ਜਿੱਤ ਸਕਦੇ ਸਨ।
ਬੀਜੇਪੀ ਵਿਚਾਲੇ ਸ਼ੁਰੂ ਹੋਏ ਅੰਦਰੂਨੀ ਵਖਰੇਵਿਆਂ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਵੀ ਨਿਸ਼ਾਨਾ ਸਾਧਿਆ। ਆਪ ਨੇ ਕਿਹਾ ਕਿ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਜ਼ੀਰੋ ਨੇ, ਮਿਲ ਕੇ ਵੀ ਦੋਵੇਂ ਜ਼ੀਰੋ ਹੀ ਰਹਿਣਗੇ। ਪੰਜਾਬ ਦੀ ਜਨਤਾ ਇਹਨਾਂ ਪਾਰਟੀਆਂ ਨੂੰ ਪਹਿਲਾਂ ਹੀ ਨਕਾਰ ਚੁੱਕੀ ਹੈ। ਉਹਨਾਂ ਦੀ ਜੋੜ-ਤੋੜ ਦੀ ਰਾਜਨੀਤੀ ਤੋਂ ਨਾ ਤਾਂ ਸੱਤਾ ਆਉਂਦੀ ਹੈ ਤੇ ਨਾ ਹੀ ਭਰੋਸਾ, ਸਿਰਫ ਰਾਜਨੀਤਿਕ ਦਿਵਾਲੀਆਪਨ ਮਿਲਦਾ ਹੈ। ਸੱਚਾਈ ਸਾਰੇ ਜਾਣਦੇ ਨੇ, ਬੀਜੇਪੀ ਨੇ ਪੰਜਾਬ ਦੀ ਰੀੜ੍ਹ ਕਿਸਾਨਾਂ ਦੇ ਖਿਲਾਫ ਕੰਮ ਕੀਤਾ। ਚੰਡੀਗੜ੍ਹ, ਬੀਬੀਐਮਬੀ, ਪਾਣੀ, ਯੂਨੀਵਰਸਿਟੀ, ਹਰ ਮੁੱਦੇ ਤੇ ਪੰਜਾਬ ਵਿਰੋਧੀ ਫੈਸਲੇ ਲਏ। ਅਕਾਲੀ ਦਲ ਨੇ ਹਮੇਸ਼ਾ ਸੱਤਾ ਬਚਾਉਣ ਦੇ ਲਈ ਪੰਜਾਬ ਦੇ ਹਿੱਤ ਗਿਰਵੀ ਰੱਖੇ। ਬੀਜੇਪੀ ਤੇ ਅਕਾਲੀ ਦਲ ਨੇ ਗੱਠਜੋੜ ਦੇ ਵਿੱਚ 1997, 2007 ਤੇ 2012 ਦੇ ਵਿੱਚ ਤਿੰਨ ਵਾਰ ਪੰਜਾਬ ਦੇ ਵਿੱਚ ਸਰਕਾਰ ਬਣਾਈ, ਪਰ ਖੇਤੀ ਕਾਨੂੰਨਾਂ ਨੂੰ ਲੈ ਕੇ ਦੋਵੇਂ ਪਾਰਟੀਆਂ ਦਾ ਗੱਠਜੋੜ ਟੁੱਟਿਆ ਤੇ ਫਿਰ ਦੋਵੇਂ ਪਾਰਟੀਆਂ ਦੀ ਹਾਲਤ ਪਤਲੀ ਹੁੰਦੀ ਗਈ। 2022 ਤੇ 2024 ਦੇ ਵਿੱਚ ਦੋਵੇਂ ਪਾਰਟੀਆਂ ਨੂੰ ਕਰਾਰੀ ਹਾਰ ਝੱਲਣੀ ਪਈ। 2024 ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਦਾ ਵੋਟ ਸ਼ੇਅਰ 19% ਦੇ ਕਰੀਬ ਰਿਹਾ, ਪਰ ਇੱਕ ਵੀ ਸੀਟ ਨਹੀਂ ਮਿਲੀ। ਅਕਾਲੀ ਦਲ ਦਾ ਵੋਟ ਸ਼ੇਅਰ ਬੀਜੇਪੀ ਤੋਂ ਵੀ ਘੱਟ ਸੀ, ਪਰ ਪਾਰਟੀ ਬਠਿੰਡਾ ਵਾਲੀ ਇੱਕ ਸੀਟ ਜਿੱਤਣ ਦੇ ਵਿੱਚ ਕਾਮਯਾਬ ਰਹੀ। ਪਰ ਜੇ ਦੋਵੇਂ ਪਾਰਟੀਆਂ ਦਾ ਵੋਟ ਸ਼ੇਅਰ ਮਿਲਾ ਦਿੱਤਾ ਜਾਵੇ ਤਾਂ ਉਹ 30% ਬਣਦਾ ਸੀ। ਹੁਣ ਜੇਕਰ ਅਕਾਲੀ ਦਲ ਬੀਜੇਪੀ ਗੱਠਜੋੜ ਦੇ ਪੁਰਾਣੇ ਫਾਰਮੂਲੇ ਦੀ ਕਰੀਏ ਤਾਂ ਵਿਧਾਨ ਸਭਾ ਦੀਆਂ 117 ਸੀਟਾਂ 'ਚੋਂ ਅਕਾਲੀ ਦਲ 94 ਅਤੇ ਬੀਜੇਪੀ 23 ਸੀਟਾਂ ਤੇ ਚੋਣ ਲੜਦੀ ਸੀ ਅਤੇ ਲੋਕ ਸਭਾ ਦੇ ਵਿੱਚ ਅਕਾਲੀ ਦਲ 9 ਤੇ ਬੀਜੇਪੀ 4 ਸੀਟਾਂ ਤੇ ਚੋਣ ਲੜਦੀ ਸੀ। ਪਰ ਹੁਣ ਸਥਿਤੀ ਬਦਲ ਗਈ ਹੈ ਅਤੇ ਗੱਠਜੋੜ ਦੇ ਵਿਚਾਲੇ ਸਭ ਤੋਂ ਵੱਡਾ ਪੇਚ ਸੀਟ ਸ਼ੇਅਰਿੰਗ ਦਾ ਹੀ ਹੈ। Bureau report, news 18।
ਅਸੀਂ ਐਮਐਲਏ ਔਰ ਪਾਰਲੀਮੈਂਟ ਇਕੱਲੇ ਲੜੇ ਆ। ਹੁਣ ਪਹਿਲੀ ਵਾਰੀ ਇਲੈਕਸ਼ਨ ਆਈ ਹੈ, ਅਕਾਲੀ ਦਲ ਤੋਂ ਅਸੀਂ ਅੱਡ ਹੋਏ ਆ, ਤਾਂ ਉਹਦੇ ਬਾਅਦ ਅਸੀਂ ਪਹਿਲੀ ਚੁਣਾਵ ਜਿਹੜੀ ਹੈ ਅਸੀਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਅਸੀਂ ਲੜ ਰਹੇ ਹਾਂ। ਇਸ ਕਰਕੇ ਜਿਹੜੇ ਇੱਥੇ ਮੁਕਤਸਰ ਜ਼ਿਲ੍ਹੇ ਦੇ 95 ਵਿਧਾਨ ਸਭਾ, 95 ਜਿਹੜੀ ਹੈ ਬਲਾਕ ਸਮਿਤੀ ਔਰ 13 ਜ਼ਿਲ੍ਹਾ ਪ੍ਰੀਸ਼ਦ, ਅਸੀਂ ਅੱਜ ਪ੍ਰਤਿਆਸ਼ੀ ਆਪਦੇ ਖੜੇ ਕਰਕੇ ਔਰ ਤਕੜੇ ਹੋ ਕੇ ਆਪਣੀ ਪਾਲਿਸੀ ਦੱਸਦੇ ਹੋਏ ਇਲੈਕਸ਼ਨ ਲੜਾਂਗੇ ਔਰ ਅਸੀਂ ਉਮੀਦ ਹੈ ਕਿ ਲੋਕ ਸਾਡੇ ਨਾਲ ਚੱਲਣਗੇ, ਅਸੀਂ ਜਿੱਤਾਂਗੇ। ਤਾਂ ਹੁਣ ਅਸੀਂ ਐਮਐਲਏ 22 ਤੇ ਲੜੇ ਹਾਂ, ਹੁਣ ਅਸੀਂ ਪਿੰਡਾਂ 'ਚ ਲੜਾਂਗੇ, ਕੈਡਰ ਸਾਡਾ ਬਣ ਜਾਣਾ। ਇਲੈਕਸ਼ਨ ਲੜੋਗੇ ਤਾਂ ਕੈਡਰ ਬਣੇਗਾ, ਜੇ ਤੁਸੀਂ ਇਲੈਕਸ਼ਨ ਲੜੋਗੇ ਨਹੀਂ ਤਾਂ ਕੈਡਰ ਕੀ ਬਣੇਗਾ?
ਭਾਜਪਾ ਜਿਹਦੇ ਨਾਲ ਮਰਜ਼ੀ ਗੱਠਜੋੜ ਕਰਦੇ, ਨਾ ਕਦੀ ਪੰਜਾਬ ਚ ਆਏਗੀ, ਨਾ ਪਹਿਲਾਂ ਕਦੀ ਆਈ, ਨਾ ਭਾਜਪਾ ਦਾ ਪੰਜਾਬ ਦੇ ਵਿੱਚ ਕੋਈ ਚੰਗਾ ਕੰਮ ਹੈ। ਹਰ ਕੰਮ ਦੇ ਉੱਤੇ ਭਾਜਪਾ ਨੇ ਪੰਜਾਬ ਦੇ ਵਿਰੁੱਧ ਕੰਮ ਕੀਤਾ। 750 ਕਿਸਾਨ ਸ਼ਹੀਦ ਕੀਤਾ। ਕਿਹੜੇ ਅਕਾਲੀ ਦਲ ਨਾਲ ਗੱਠਜੋੜ ਕਰਨਾ ਜੀ? ਅਕਾਲੀਆਂ ਦੇ ਆਪਣੇ ਪੱਲੇ ਕੱਖ ਨਹੀਂ। ਅਕਾਲੀਆਂ ਦੇ ਤਿੰਨ ਆਈਆਂ ਸੀ ਹਲਕਾਂ, ਉਹਨਾਂ ਚੋਂ ਇੱਕ ਰਹਿ ਗਿਆ, ਦੋ ਭੱਜ ਗਏ, ਅਗਲੀ ਵਾਰ ਇਹ ਵੀ ਨਹੀਂ ਹੋਣਾ। ਇਹ ਕਰਕੇ ਕੈਪਟਨ ਐਵੇਂ ਸੁਪਨੇ ਲੈਂਦਾ ਬੁੱਢੇ ਆਦੇ, ਉਹਨਾਂ ਦਾ ਮਤਲਬ ਸਤਨਾਮ ਵਾਹਿਗੁਰੂ ਕਰਨਾ ਚਾਹੀਦਾ। ਇਹ ਉਮਰ ਦੇ ਬੰਦੇ ਨੂੰ ਪਾਠ ਪੂਜਾ ਕਰਨੀ ਚਾਹੀਦੀ। ਉਹਨੇ ਇਹ ਨਾ ਸੁਪਨੇ ਲੈ ਕੇ ਮੈਂ ਕਦੇ ਬੀਜੇਪੀ ਦਾ ਗੱਠਜੋੜ ਹੋ ਜੇ ਅਕਾਲੀ ਦਲ ਦਾ ਤੇ ਪਤਾ ਅਕਾਲੀ ਦਲ ਨਾ ਹੋ ਜੇ ਫੇਰ ਪਤਾ ਨਹੀਂ ਕੀ ਬਣੂਗਾ, ਕੁਛ ਨਹੀਂ ਹੋਣਾ।
ਤੇ ਉਧਰ ਚੰਡੀਗੜ੍ਹ ਦੇ ਮੁੱਦੇ ਤੇ ਵੀ ਕੈਪਟਨ ਅਮਰਿੰਦਰ ਸਿੰਘ ਨੇ ਦੋ ਟੁਕ ਕਿਹਾ ਕਿ ਚੰਡੀਗੜ੍ਹ ਸਿਰਫ ਪੰਜਾਬ ਦਾ ਹੈ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਬਣੀ ਸੀ, ਬਾਅਦ ਦੇ ਵਿੱਚ ਪੰਜਾਬ ਦੀ ਵੰਡ ਹੋਈ, ਨਵੇਂ ਸੂਬੇ ਬਣੇ, ਉਹਨਾਂ ਦੀ ਰਾਜਧਾਨੀ ਨਵੀਂ ਹੋਣੀ ਚਾਹੀਦੀ ਸੀ, ਪਰ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਹੀ ਹਿੱਸਾ ਦੇ ਦਿੱਤਾ ਗਿਆ। ਉਹਨਾਂ ਕਿਹਾ ਕਿ ਰਾਜੀਵ ਲੰਗੋਵਾਲ ਸਮਝੌਤੇ ਦੇ ਤਹਿਤ ਵੀ ਚੰਡੀਗੜ੍ਹ ਪੰਜਾਬ ਨੂੰ ਹੀ ਮਿਲਣਾ ਚਾਹੀਦਾ ਸੀ। ਹਰਿਆਣਾ ਦੇ ਲਈ ਉਹਨਾਂ ਕਿਹਾ ਕਿ ਰੋਹਤਕ ਨੂੰ ਰਾਜਧਾਨੀ ਬਣਾਉਣਾ ਤੈਅ ਹੋਇਆ ਸੀ, ਪ੍ਰਧਾਨ ਮੰਤਰੀ ਵੱਲੋਂ ਲਏ ਗਏ ਫੈਸਲੇ ਦਾ ਸਤਿਕਾਰ ਹੋਣਾ ਚਾਹੀਦਾ ਸੀ। ਪੰਜਾਬ ਯੂਨੀਵਰਸਿਟੀ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਹੀ ਹੱਕ ਹੈ। ਤੇ ਉਧਰ ਐਮਪੀ ਹਰਸਿਮਰਤ ਕੌਰ ਬਾਦਲ ਨੇ ਕੇਂਦਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਕੇਂਦਰ ਫੈਡਰਲ ਸਟਰਕਚਰ ਨੂੰ ਕਮਜ਼ੋਰ ਕਰਨ ਵਾਲੇ ਫੈਸਲੇ ਲੈ ਰਿਹਾ, ਸੰਘੀ ਢਾਂਚੇ ਨੂੰ ਕਮਜ਼ੋਰ ਕਰ ਰਿਹਾ। ਪੰਜਾਬ ਦੇ ਲਈ ਅਜਿਹੇ ਬਿੱਲ ਲਿਆਂਦੇ ਜਾ ਰਹੇ ਨੇ ਜੋ ਕਿ ਖਤਰਨਾਕ ਨੇ। ਹਰਸਿਮਰਤ ਬਾਦਲ ਨੇ ਕਿਹਾ ਕਿ ਪੰਜਾਬ ਨੂੰ ਅਲੱਗ-ਥਲੱਗ ਕਰਕੇ ਇੱਥੇ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਦੇ ਚੰਡੀਗੜ੍ਹ ਦਾ, ਕਦੇ ਯੂਨੀਵਰਸਿਟੀ ਦਾ ਬਿੱਲ ਲਿਆਂਦਾ ਜਾ ਰਿਹਾ ਹੈ, ਕਦੇ BBMB ਚੋਂ ਪੰਜਾਬ ਦੀ ਤਾਕਤ ਘਟਾਈ ਜਾ ਰਹੀ ਹੈ ਔਰ ਇਹ ਚੀਜ਼ਾਂ ਜਾਂ ਇਹ ਫੈਸਲੇ ਉਹਨਾਂ ਕਿਹਾ ਕਿ ਪੰਜਾਬ ਦੇ ਖਿਲਾਫ ਨੇ ਔਰ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਮਾਹੌਲ ਖਰਾਬ ਕਰ ਸਕਦੇ।
चंद आप ऐसे बार बार बिल्स लेके आ रहे हैं जिससे फेडरल स्ट्रक्चर ही कमजोर नहीं होता, लेकिन पंजाब को आप आइसोलेट करके वहां पे उसकी अमन शांति को खराब करने वाले। अब चंडीगढ़ का बिल लेके आए जो उन्होंने रोल बैक किया है, उसको इन्होंने पॉज किया है, हॉल्ट किया है, उसको रोल बैक नहीं किया है। तो इसमें हम ये चर्चा होनी चाहिए कि आपको ये इल कंसीव्ड एडवाइस कौन देता है और चंडीगढ़ को आप पंजाब को कब देंगे, क्योंकि ये हमारी राजधानी है। दूसरी बात मैंने ये रेज करी है कि कभी आप हमारे पंजाब यूनिवर्सिटी के ऊपर कब्जा करने की कोशिश करते हैं, अब हमारे डैम के ऊपर जो एक मेंबर BBMB का होता था उसको आपने हटा के अपना नॉमिनेटेड मेंबर बैठा दिया, जिसके कारण आज पंजाब के जो फ्लड्स जिसने पंजाब में तबाही मचाई वो नेचुरल कैलामिटी कम और मैन मेड कैलामिटी ज्यादा थी। इसकी चर्चा आप कब करेंगे? और चौथी चीज जो मैंने इनको बोला कि क्रॉस बॉर्डर से जो आर्म्स, एम्यूनेशन और नशे वाया ड्रोन्स आ रहे हैं, जिसके आपकी खुद की रिपोर्ट बताती है कि 5 फोल्ड इंक्रीज हुआ है। रोज पंजाब में पिछले साल 362 केसेस पकड़े गए जहां पे RDX, AK-47, grenade ऐसी चीजें रोज पंजाब में गिर रही हैं। तो ये चीज आपका जब आधा पंजाब BSF के अंडर है।
ਤੇ ਇੱਕ ਮੁੱਦਾ ਹੋਰ ਹੈ ਜਿਸ ਨੇ ਪੰਜਾਬ ਦੀ ਸਿਆਸਤ ਨੂੰ ਪੂਰਾ ਗਰਮਾ ਰੱਖਿਆ, ਉਹ ਮੁੱਦਾ ਹੈ ਗੈਂਗਸਟਰਾਂ ਦਾ। ਗੈਂਗਸਟਰਾਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਆਗੂ ਆਮੋ ਸਾਹਮਣੇ ਹੋਏ ਨੇ। ਹੁਣ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਨੇ ਮੁੱਖ ਮੰਤਰੀ ਮਾਨ ਦੇ ਉਸ ਬਿਆਨ ਦਾ ਜਵਾਬ ਦਿੱਤਾ ਹੈ ਜਿਸ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਰੰਧਾਵਾ ਨੂੰ ਗੈਂਗਸਟਰਾਂ ਬਾਰੇ ਪੂਰਾ ਪਤਾ ਹੋਣ ਦੀ ਗੱਲ ਕਹੀ ਸੀ। ਤਾਂ ਉਸ ਤੋਂ ਬਾਅਦ ਰੰਧਾਵਾ ਸਾਹਮਣੇ ਆਏ ਤੇ ਉਹਨਾਂ ਨੇ ਇੱਕ ਇੱਕ ਦਾ ਐਡਰੈਸ ਮੀਡੀਆ ਦੇ ਸਾਹਮਣੇ ਰੱਖਿਆ।
ਗੈਂਗਸਟਰਾਂ ਦੇ ਮੁੱਦੇ ਤੇ ਇਸ ਵੇਲੇ ਪੰਜਾਬ ਦੀ ਸਿਆਸਤ ਭਖੀ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਤੇ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਆਹਮੋ ਸਾਹਮਣੇ ਨੇ। ਸਿਆਸੀ ਤਕਰਾਰ ਇੰਨੀ ਵੱਧ ਚੁੱਕੀ ਹੈ ਕਿ ਦੋਵਾਂ ਨੇ ਇੱਕ ਦੂਜੇ ਨੂੰ ਪੰਜਾਬ ਦੇ ਵਿੱਚ ਕਥਿਤ ਤੌਰ ਤੇ ਵੱਧ ਰਹੇ ਗੈਂਗਸਟਰਵਾਦ ਦੇ ਲਈ ਜ਼ਿੰਮੇਵਾਰ ਦੱਸਿਆ। ਸੀਐਮ ਮਾਨ ਦੇ ਵੱਲੋਂ ਲਗਾਏ ਗਏ ਇੱਕ ਇੱਕ ਇਲਜ਼ਾਮ ਦਾ ਰੰਧਾਵਾ ਨੇ ਜਵਾਬ ਦਿੱਤਾ ਤੇ ਨਾਲ ਹੀ ਮੁੱਖ ਮੰਤਰੀ ਵੱਲੋਂ ਮੰਗੇ ਗੈਂਗਸਟਰਾਂ ਦੇ ਕੁਝ ਪਤੇ ਵੀ ਸਾਂਝੇ ਕੀਤੇ।
ਸੁਖਜਿੰਦਰ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ ਸੁਖਜਿੰਦਰ ਰੰਧਾਵਾ ਹੀ ਤਾਂ ਲਿਆਇਆ ਉਹਨਾਂ ਨੂੰ। ਥੋੜਾ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ, ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਸਾਨੂੰ ਇਹਨੇ ਪੈਦਾ ਕੀਤਾ।
ਸ਼ਹਿਜ਼ਾਦਾ ਪਿੰਡ ਆ, ਉੱਥੇ ਜੀਵਨ ਫੌਜੀ ਪਸ਼ੀਏ ਦਾ ਔਰ ਸ਼ਹਿਜ਼ਾਦੇ ਦਾ ਸਿਰਫ 4 ਕਿਲੋਮੀਟਰ ਦਾ ਫਰਕ ਆ। ਅਗਲੇ ਪਾਸੇ ਤੁਰ ਪਵੋ, ਉੱਥੇ ਪਹੁੰਚ ਜੋ ਆਪਣੇ ਜੋੜੀਆਂ ਖੁਰਦ, ਉਥੋਂ ਦਾ ਨਿਸ਼ਾਨ ਉਹ ਤੇ ਉਥੋਂ ਦਾ ਤੇ ਇੰਨਾ ਡਿਸਟੈਂਸ ਹੈ ਉਹਨਾਂ ਦਾ ਵਿੱਚੋਂ 7 ਕਿਲੋਮੀਟਰ ਦਾ। ਮੁੱਖ ਮੰਤਰੀ ਸਾਹਿਬ ਨੋਟ ਕਰੀ ਜਾਓ ਨਕਸ਼ਾ।
ਇਸ ਦੇ ਨਾਲ ਹੀ ਸੀਐਮ ਵੱਲੋਂ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਰੰਧਾਵਾ ਦੇ ਲਿਆਉਣ ਵਾਲੇ ਇਲਜ਼ਾਮਾਂ ਤੇ ਕਾਂਗਰਸ ਐਮਪੀ ਨੇ ਕਿਹਾ ਕਿ ਗੈਂਗਸਟਰ ਕਾਂਗਰਸ ਦੇ ਨਹੀਂ ਬਲਕਿ ਆਮ ਆਦਮੀ ਪਾਰਟੀ ਦੇ ਪਾਲੇ ਹੋਏ ਨੇ। ਗੈਂਗਸਟਰਾਂ ਵਾਲੇ ਮੁੱਦੇ ਤੇ ਰੰਧਾਵਾ ਨੇ ਡੀਜੀਪੀ ਸਮੇਤ ਪੂਰੀ ਪੰਜਾਬ ਪੁਲਿਸ ਨੂੰ ਵੀ ਇਲਜ਼ਾਮਾਂ ਵਾਲੇ ਕਟਹਿਰੇ ਦੇ ਵਿੱਚ ਖੜਾ ਕੀਤਾ।
ਕੀ ਮੁੱਖ ਮੰਤਰੀ ਕਰਨਾ ਚਾਹੁੰਦਾ? ਪੰਜਾਬ ਨੂੰ ਖਤਮ ਕਰਨਾ ਚਾਹੁੰਦਾ, ਪੰਜਾਬ ਨੂੰ ਇਹਨਾਂ ਦੇ ਰਹਿਮੋ ਕਰਮ ਤੇ ਛੱਡ ਦੇਣਾ ਚਾਹੁੰਦਾ। ਤੇ ਯਾਰ ਜੋ ਕੱਲ ਹੋਇਆ, ਜੋ ਕੱਲ ਕੋਰਟ ਦੇ ਵਿੱਚ ਹੋਇਆ, ਮੇਰਾ ਖਿਆਲ ਕੰਚਨਪ੍ਰੀਤ ਦਾ, ਮੇਰਾ ਖਿਆਲ ਹੈ ਕਿ ਚੀਫ ਮਿਨਿਸਟਰ ਜਿਹੜਾ ਵਾ ਇਹਨੂੰ ਹੁਣ ਚੀਫ ਮਿਨਿਸਟਰ ਰਹਿਣ ਦਾ ਕੋਈ ਰਾਈਟ ਹੀ ਹੈ ਨਹੀਂ, ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ।
ਤਾਂ ਉਧਰ ਆਮ ਆਦਮੀ ਪਾਰਟੀ ਨੇ ਰੰਧਾਵਾ ਤੇ ਸਵਾਲ ਚੁੱਕੇ ਅਤੇ ਕਿਹਾ, ਜਦੋਂ ਉਹ ਖੁਦ ਪੰਜਾਬ ਦੇ ਗ੍ਰਹਿ ਮੰਤਰੀ ਸਨ ਤਾਂ ਉਸ ਵੇਲੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਤਾਂ ਕੈਪਟਨ ਅਮਰਿੰਦਰ ਸਿੰਘ ਹੁਰੀ ਦਿੱਲੀ ਕਹਿੰਦੇ ਮੈਂ ਚੱਲੇ ਸੀ, ਫਾਈਲਾਂ ਨਾਲ ਲਈ ਜਾਂਦੇ ਸੀ, ਕਹਿੰਦੇ ਆ ਮੰਤਰੀਆਂ ਦੀਆਂ ਫਾਈਲਾਂ ਨੇ ਤੇ ਮੈਂ ਜਾ ਕੇ ਸੋਨੀਆ ਗਾਂਧੀ ਹੋਰਾਂ ਨੂੰ ਦੇਣੀਆਂ ਨੇ, ਉਹ ਫਾਈਲਾਂ ਵੀ ਨਹੀਂ ਲੱਭੀਆਂ। ਹੁਣ ਰੰਧਾਵਾ ਸਾਹਿਬ ਕਹਿੰਦੇ ਕਿ ਉਹਨਾਂ ਕੋਲੇ ਜਾਣਕਾਰੀ ਹੈਗੀ ਹੈ, ਇਹ ਆਹ ਆਹ ਪਿੰਡਾਂ ਦੇ ਨੇ। ਇਹਦਾ ਮਤਲਬ ਇੰਨੀ ਦੇਰ ਦੀ ਪਹਿਲਾਂ ਇਹ ਲੁਕੋ ਕੇ ਜਿਹੜਾ ਵੀ ਉਹ ਰੱਖੀ ਰੱਖੀ ਹੈ ਨਾ ਇਹ ਜਾਣਕਾਰੀ, ਇਹ ਹੁਣ ਤੱਕ ਲੁਕੋ ਕੇ ਕਿਉਂ ਰੱਖੀ? ਜਦੋਂ ਉਹ ਮੰਤਰੀ ਸਨ, ਉਹਨਾਂ ਕੋਲੇ ਗ੍ਰਹਿ ਮੰਤਰਾਲਾ ਸੀ, ਤਾਂ ਉਦੋਂ ਇਹਨਾਂ ਦੇ ਉੱਤੇ ਕਾਰਵਾਈ ਜਿਹੜੀ ਉਹ ਕਿਉਂ ਨਹੀਂ ਕੀਤੀ?
ਕਾਬਿਲੇ ਗੌਰ ਹੈ ਕਿ ਇਸ ਪੂਰੇ ਮੁੱਦੇ ਦੀ ਸ਼ੁਰੂਆਤ ਐਮਪੀ ਰੰਧਾਵਾ ਦੇ ਵੱਲੋਂ ਗ੍ਰਹਿ ਮੰਤਰੀ ਨੂੰ ਲਿਖੀ ਉਸ ਚਿੱਠੀ ਤੋਂ ਹੋਈ, ਜਿਸ ਵਿੱਚ ਉਹਨਾਂ ਨੇ ਗ੍ਰਹਿ ਮੰਤਰੀ ਨੂੰ ਅਪੀਲ ਕੀਤੀ ਸੀ ਕਿ ਕਾਨੂੰਨ ਵਿਵਸਥਾ ਤੇ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਜਾਵੇ, ਪੁੱਛਿਆ ਜਾਵੇ ਕਿ ਗੈਂਗਸਟਰਾਂ ਦੇ ਖਿਲਾਫ ਕਿੰਨੀਆਂ FIR ਦਰਜ ਹੋਈਆਂ ਨੇ, ਫਿਰੌਤੀ, ਟਾਰਗੇਟ ਕਿਲਿੰਗ ਤੇ ਫਾਇਰਿੰਗ ਦੇ ਕਿੰਨੇ ਮਾਮਲੇ ਦਰਜ ਹੋਏ ਨੇ, NDPS ਤਹਿਤ ਦਰਜ ਕੇਸਾਂ ਦੀ ਜਾਣਕਾਰੀ ਹਾਸਲ ਕੀਤੀ ਜਾਵੇ, ਨਸ਼ੇ ਦੇ ਕੇਸ ਵਿੱਚ ਗ੍ਰਿਫਤਾਰੀਆਂ ਅਤੇ ਸਜ਼ਾ ਦੀ ਡਿਟੇਲ ਮੰਗੀ ਜਾਵੇ, ਗੈਂਗਸਟਰਾਂ ਦੇ ਵੱਲੋਂ ਕੀਤੇ ਕਤਲਾਂ ਸਮੇਤ ਉਹਨਾਂ ਦੇ ਸਰਹੱਦ ਪਾਰ ਨੈਟਵਰਕ ਤੋੜਨ ਦੇ ਲਈ ਚੁੱਕੇ ਗਏ ਕਦਮਾਂ ਦੀ ਜਾਣਕਾਰੀ ਮੰਗੀ ਜਾਵੇ।
ਫਿਲਹਾਲ ਪੰਜਾਬ ਦੇ ਵਿੱਚ ਵਧਦੇ ਕ੍ਰਾਈਮ ਨੂੰ ਲੈ ਕੇ ਸਿਆਸੀ ਪਾਰਾ ਆਪਣੇ ਸਿਖਰ ਤੇ ਹੈ ਅਤੇ ਸਵਾਲ ਸਭ ਦੇ ਸਾਹਮਣੇ ਇਹੀ ਹੈ ਕਿ ਗੈਂਗਸਟਰਾਂ ਨੂੰ ਸੂਬੇ ਦੇ ਵਿੱਚ ਸਿਆਸੀ ਪੁਸ਼ਤ ਪਨਾਹੀ ਮਿਲਦੀ ਰਹੀ ਹੈ। ਅਮਿਤ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, news18।
ਤੇ ਉਧਰ ਦਿੱਲੀ ਦੇ ਵਿੱਚ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ ਹੋਈ ਹੈ। ਦਿੱਲੀ ਪੁਲਿਸ ਨੇ 3 ਅੱਤਵਾਦੀ ਗ੍ਰਿਫਤਾਰ ਕੀਤੇ ਨੇ, ਇੱਕ ਪੰਜਾਬ ਤੋਂ, ਇੱਕ ਐਮਪੀ ਤੋਂ ਤੇ ਇੱਕ ਯੂਪੀ ਤੋਂ। 3 ਗ੍ਰਿਫਤਾਰੀਆਂ ਹੋਈਆਂ ਨੇ। ਇਹਨਾਂ ਦੇ ਲਿੰਕ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੇ ਨਾਲ ਜੁੜੇ ਨੇ। ਆਈਐਸਆਈ ਦੇ ਨਾਲ ਇਹ ਸਾਰੇ ਸੰਪਰਕ ਦੇ ਵਿੱਚ ਸੀ। ਪੰਜਾਬ ਤੋਂ ਹਰਗੁਣਪ੍ਰੀਤ ਸਿੰਘ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਬਹੁਤ ਯੰਗ ਨੌਜਵਾਨ ਲੜਕਾ ਹੈ, 19 ਸਾਲ ਦਾ, ਔਰ ਦੱਸਿਆ ਜਾ ਰਿਹਾ ਹੈ ਕਿ ਇਹ ਬਾਹਰਲੇ ਦੇਸ਼ਾਂ ਦੀਆਂ ਏਜੰਸੀਆਂ ਦੇ ਲਿੰਕ ਦੇ ਵਿੱਚ ਸੀ ਔਰ ਗੁਰਦਾਸਪੁਰ ਦੇ ਵਿੱਚ ਇਸਨੇ ਗ੍ਰੇਨੇਡ ਅਟੈਕ ਕੀਤਾ ਸੀ, ਜੋ ਦਿੱਲੀ ਪੁਲਿਸ ਨੇ ਇਸ ਬਾਰੇ ਅਫੀਸ਼ੀਅਲ ਸਟੇਟਮੈਂਟ ਦਿੱਤੀ ਹੈ। ਦਹਿਸ਼ਤਗਰਦਾਂ ਤੋਂ ਕਈ ਪਿਸਤੌਲ ਤੇ ਕਾਰਤੂਸ ਵੀ ਪੁਲਿਸ ਨੇ ਬਰਾਮਦ ਕੀਤੇ ਨੇ ਔਰ ਪੁਲਿਸ ਇੰਟਰਨੈਸ਼ਨਲ ਟੈਰਰ ਮੋਡਿਊਲ ਨਾਲ ਜੁੜੇ ਹੋਰ ਅੱਤਵਾਦੀਆਂ ਦੀ ਵੀ ਭਾਲ ਕਰ ਰਹੀ ਹੈ।
और इसमें 3 लोग अरेस्ट किए गए हैं। ये इनमें से एक आदमी जो है वो पंजाब का है, हरगुनप्रीत सिंह, 19 साल का। एक आदमी पंजाब का है, हरगुनप्रीत सिंह 19 साल का पंजाब का है। दूसरा आदमी इसमें जो है वो एक प्रजापति है, जो कि विकास प्रजापति, 19 साल का, ये लड़का दतिया मध्य प्रदेश का है। और तीसरा एक आरिफ है जो कि बिजनौर उत्तर प्रदेश का है। इनके उसमें 2-3 जगह और भी थी जहाँ पे इन्होंने रेकी की थी। वो जगह अमृतसर की भी थी, एक जगह और भी थी जहाँ इन्होंने रेकी की हुई थी। तो उन जगहों पे भी ये पोटेंशियल था, मतलब संभावित था कि भविष्य में जहाँ की इन्होंने रेकी की है, ये ग्रुप वहाँ भी इस तरह की घटना को अंजाम दे। अभी रिकवरी में इनके पास से एक पिस्टल मिली है, 30 की पिस्टल है जो कि विकास प्रजापति के पास से मिली विद 10 Live cartridges. Plus इस घटना के जो इन्होंने रेकी किए हुए थे वो वीडियोस, इनकी बहुत सारी आपस की इंक्रिमिनेटिंग चैट्स जहाँ पे इनको डायरेक्शन मिल रही है, वॉइस नोट्स जो कि इस घटना के बारे में बता रहे हैं या और फ्यूचर की घटनाएं जो इनके करने के प्लान थे उनके बारे में बता रहे हैं, वो सारी चीज़ें इनके इलेक्ट्रॉनिक एविडेंसेस के तौर पे मिले।
ਤੇ ਬਿਕਰਮ ਸਿੰਘ ਮਜੀਠੀਆ ਦੇ ਗ੍ਰਿਫਤਾਰ ਕੀਤੇ ਗਏ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਅਦਾਲਤ ਨੇ 6 ਦਿਨ ਦੇ ਵਿਜੀਲੈਂਸ ਰਿਮਾਂਡ ਤੇ ਭੇਜ ਦਿੱਤਾ ਹੈ। ਪੇਸ਼ ਕੀਤਾ ਗਿਆ ਸੀ ਅੱਜ ਕੋਰਟ ਦੇ ਵਿੱਚ। ਵਿਜੀਲੈਂਸ ਵੱਲੋਂ ਆਪਣੇ ਤਰਕ ਰੱਖੇ ਗਏ ਤੇ ਵਿਜੀਲੈਂਸ ਨੂੰ 6 ਦਿਨ ਦਾ ਰਿਮਾਂਡ ਹਰਪ੍ਰੀਤ ਗੁਲਾਟੀ ਦਾ ਮਿਲਿਆ ਹੈ। ਮਜੀਠੀਆ ਮਾਮਲੇ ਦੇ ਵਿੱਚ ਹੀ ਗੁਲਾਟੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਹ ਵੀ ਕਿਹਾ ਗਿਆ ਕਿ ਦੋਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਮੰਨਿਆ ਜਾ ਰਿਹਾ ਕਿ ਅਗਲੇ ਦਿਨਾਂ 'ਚ ਪੁੱਛਗਿੱਛ ਹੋ ਸਕਦੀ ਹੈ। 10 ਕਰੋੜ ਰੁਪਏ ਦੇ ਲੈਣ ਦੇਣ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ, ਪਰ ਵਕੀਲ ਇਸੇ ਵਿਚਾਲੇ ਇਹ ਵੀ ਕਹਿ ਰਹੇ ਨੇ ਕਿ ਵਿਜੀਲੈਂਸ ਦਾ ਆਪਣਾ ਹੀ ਗਵਾਹ ਹੈ ਹਰਪ੍ਰੀਤ ਸਿੰਘ ਗੁਲਾਟੀ, ਔਰ ਇਹ ਪਹਿਲੀ ਵਾਰ ਦੇਖਣ ਚ ਆਇਆ ਕਿ ਵਿਜੀਲੈਂਸ ਨੇ ਆਪਣੇ ਹੀ ਗਵਾਹ ਨੂੰ ਗ੍ਰਿਫਤਾਰ ਕਰ ਲਿਆ ਹੋਵੇ। ਇਹ ਵਕੀਲ ਵੱਲੋਂ ਬਿਆਨ ਦਿੱਤਾ ਗਿਆ।
ਨੇ ਜੀ ਇੱਕ ਅਰਜ਼ੀ ਲਾਈ ਸੀ ਪੁਲਿਸ ਰਿਮਾਂਡ ਲੈਣ ਵਾਸਤੇ ਮਿਸਟਰ ਗੁਲਾਟੀ ਨੂੰ ਅਰੈਸਟ ਕਰਕੇ, ਜਿਹੜੇ ਕਿ ਇਹਨਾਂ ਦਾ ਹੀ ਗਵਾਹ ਹੈ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ। ਸੋ ਅਸੀਂ ਕੋਰਟ ਨੂੰ ਉਹੀ ਜ਼ਾਹਿਰ ਕੀਤਾ ਕਿ ਜੀ ਜੇ ਤੁਸੀਂ ਆਪਣੇ ਗਵਾਹ ਨੂੰ ਵੀ ਗ੍ਰਿਫਤਾਰ ਕਰਕੇ ਪੇਸ਼ ਕਰਾ ਕੇ ਇਹ ਸੋਚਦੇ ਹੋ ਕਿ ਮਾਰ ਕੁਟਾਈ ਕਰਕੇ ਕੋਈ ਬਿਆਨ ਹਾਸਲ ਕਰ ਲੋਗੇ, ਤੇ ਐਟਲੀਸਟ ਕੋਰਟ ਇਸ ਚੀਜ਼ ਨੂੰ ਪਰਮਿਟ ਨਹੀਂ ਕਰ ਸਕਦਾ। ਸੋ ਪ੍ਰੋਵੀਜ਼ਨਸ ਇੰਡੀਅਨ ਐਵੀਡੈਂਸ ਐਕਟ ਦੀਆਂ, code of criminal procedure, BNSS ਦੀਆਂ ਸਾਰੀਆਂ ਬੜੀ ਡੀਟੇਲ ਦੇ ਵਿੱਚ ਅੱਜ ਬਹਿਸ ਹੋਈ। ਸੋ ਕੋਰਟ ਨੇ ਉਹ ਸਾਰੀਆਂ ਚੀਜ਼ਾਂ ਦਾ ਮੱਦੇਨਜ਼ਰ ਕਰਕੇ ਵਿਜੀਲੈਂਸ ਨੂੰ ਵੀ ਕੁਝ ਸਵਾਲ ਜਵਾਬੀ ਕੀਤੀ ਹੈ ਤੇ ਉਹ ਅਗਲੀ ਤਰੀਕ ਨੂੰ ਜੀ ਫਿਰ ਵਿਜੀਲੈਂਸ ਵੀ ਆਪਣੇ ਪੱਖ ਸਾਹਮਣੇ ਰੱਖੇਗੀ।
ਕਿੰਨੇ ਦਿਨ ਦਾ ਰਿਮਾਂਡ ਸਰ ਲਿਆ ਗਿਆ ਹੈ?
ਫॉर the time being 6 ਦਿਨ ਦਾ ਲਿੱਤਾ ਹੈ ਜੀ ਉਹਨਾਂ ਨੇ।
ਠੀਕ।